ਸਤਿ ਸ੍ਰੀ ਅਕਾਲ। ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਪੂਰੀ ਵੀਡੀਓ ਵੀ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰ ਦਿਆਂਗੇ। ਬੱਠੇ ਭੈਣੀ ਪਿੰਡ ਖੜੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ ਸਾਹਿਬ ਦਾ ਪਿੰਡ ਆ। ਜੱਗੇ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਮਨਜਿੰਦਰ, ਕੀ ਹਾਲ ਨੇ? ਲੈ ਵੀ ਜੱਗੇ ਵੀਰ, ਅੱਜ ਨਾਗ ਆਪਣੇ ਕੋਲ ਟੋਟਲ ਚਾਰ ਵਿਕਾਊ ਆ, ਤਿੰਨ ਮੱਝਾਂ ਤੇ ਇੱਕ ਵੈੜ।
ਹਾਂਜੀ, ਇੱਕ ਵੈੜ ਹੈ ਜੀ।
ਮੱਝਾਂ ਮੈਨੂੰ ਲੱਗਦਾ ਸੂ- ਅਹ ਸੂਆ ਕਰਮਾਂ ਦੀਆਂ ਬਿਲਕੁਲ ਸਾਰੀਆਂ ਤਾਜ਼ੀਆਂ ਹੀ ਹਨ।
ਹਾਂਜੀ, ਬਿਲਕੁਲ ਤਾਜ਼ੀ ਹੈ, ਇੱਕ ਅੱਜ ਸੁਬਾਹ ਸੂਈ ਹੈ, ਦੋ ਕੱਲ ਸੂਈਆਂ ਵਾ।
ਠੀਕ ਆ ਮਨਜਿੰਦਰ, ਆਹ ਮੱਝ ਮੱਝ ਨੂੰ ਮੜਾ ਇਹਨੂੰ ਇੱਕ ਕੇ ਵਿਖਾ ਦੇ ਵੀਰੇ। ਲਓ ਵੀ ਅਡਰ ਕੁਆਲਿਟੀ ਤੁਸੀਂ ਵੇਖੋ, ਆਹ ਦੇਖੋ ਹਵਾਨੇ ਲੇਵੇ ਦੀ, ਮੇਰਾ ਭਰਾ ਤਸੱਲੀ ਨਾਲ ਦਿਖਾ ਦੇ। ਸੂਆ ਤੀਜਾ ਸੂਈ ਓਰੀਜਨਲ, ਤੀਜਾ ਸੂਆ ਸੂਈ ਹੈ ਤੇ ਅੱਜ ਮਾਰਨਿੰਗ ਸੂਈ ਹੈ, ਜੇਰ ਪਾਈ ਗਈ ਹੈ, ਮਗਰ ਕੱਟੀ ਆ ਗਈ ਹੈ ਨਾ, ਮਗਰ ਕੱਟੀ ਆ।
ਤੀਜਾ ਤੀਜਾ ਬਿਲਕੁਲ ਤੀਜਾ ਜੀ। ਹਾਂਜੀ, ਜੇਰ ਪ੍ਰੋਪਰ ਪਈ, ਜੇਰ ਦੀ ਗਰੰਟੀ ਹੈ ਜੀ। ਕੱਟੀ ਹੈ ਮਗਰ ਜੀ।
ਕੋਈ ਥੋੜਾ ਬਹੁਤਾ ਬੱਚੇ ਨੂੰ ਲਿਆ ਕੇ ਚੋਇਆ ਚਾਹਿਆ ਦੁੱਧ ਬੋਲਾ।
ਚੋ ਚੋਇਆ ਜੀ, ਢਾਈ ਤੋਂ ਤਿੰਨ ਕਿਲੋ ਦੁੱਧ ਵੀ ਚੋਇਆ, ਬੱਚੇ ਨੂੰ ਪੂਰਾ ਰਜਵਾ ਚੰਗਾਇਆ ਵਾ।
ਠੀਕ ਹੈ ਜੀ। ਅਡਰ ਦੀ ਕੁਆਲਿਟੀ ਵੇਖੋ, ਚੌਰਸ ਲੇਵਾ, ਉਹਨਾਂ ਹੀ ਗਾਂਹ ਤੇ ਉਹਨਾਂ ਪਿਛਾਂ। ਹਾਈਟ ਮੀਡੀਅਮ ਦੇ ਵਿੱਚ ਸਿੰਗਲ ਹੱਡੀ ਆ, ਫੇਸ ਕੁਆਲਿਟੀ ਬਿੱਲੀ ਮਣਕੀ ਅੱਖ ਆ। ਜੱਗੇ, ਕੀ ਮੁੱਲ ਡਿਮਾਂਡ ਕੀ ਰਹੂ ਇਹਦੀ?
ਇਹ ਸੰਧੂ ਸਾਹਿਬ ਹਾਂ ਨਾ ਪਚਾਸੀ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ।
ਹਾਂਜੀ,
ਲਓ ਵੀ ਮਗਰ ਕੱਟੀ ਆ, ਪਚਾਸੀ ਹਜ਼ਾਰ ਦੀ ਯੈਸ ਨੋ ਆ। ਸੈਕਿੰਡ ਇਧਰਲੇ ਪਾਸੇ ਮੱਝ ਦਿਖਾ ਦਿੰਦੇ ਆ, ਚੁਰਾਸੀ ਦੀ ਮਿਲ ਜੂਗੀ। ਇੱਧਰ ਜੱਗੇ ਵੀਰ, ਆਹ ਜਿਹੜੀ ਆਪਣੇ ਕੋਲ ਝੋਟੀ ਹੈ, ਦੂਜਾ ਸੂਆ,
ਇਹ ਜੀ ਨਹੀਂ ਤੇ ਇਹ ਵੀ ਤੀਜੇ ਹੋਊਗੀ ਜੀ, ਲੱਗਦੀ ਦੂਜੇ, ਪਰ ਆਪਾਂ ਨੂੰ ਪਤਾ ਤੀਜੇ ਤੀਜੇ ਕਹਿ ਕੇ ਵੇਚਣੀ ਆਪਾਂ।
ਤੀਜੇ ਸੂਏ ਆ। ਠੀਕ ਹੈ ਜੀ।
ਹਾਂਜੀ,
ਬਾਕੀ ਇਹਦੇ ਮਗਰ ਜੈਡ ਬਲੈਕ ਹੀ ਬੱਚਾ, ਠੀਕ ਆ ਜੀ, ਮਗਰ ਕੱਟਾ ਮੇਲ ਕਾਫ ਆ। ਕਿਹੜੇ ਸਾਹਣ ਦਾ ਬੱਚਾ ਮਗਰ?
ਇਹ ਚੇਤਕ ਦਾ ਬੱਚਾ ਜੀ ਮਗਰ।
ਛੇ ਟਕੇ ਦਾ ਬੱਚਾ ਮਗਰ, ਜੈਡ ਬਲੈਕ ਬੱਚਾ ਪਾ ਗਿਆ ਅ, ਪਾਇਆ ਇਸ ਮੈਨੇ।
ਹਾਂਜੀ,
ਅੱਜ ਇਹਦੇ ਥੱਲੇ ਬੋਲ ਦੀ ਸਥਿਤੀ ਕਿੰਨੀ ਹੈ ਵੀਰੇ?
ਇਸ ਲਈ ਬੜਾ ਜੀ ਸੱਤ ਹੋ ਜੇ ਅੱਠ ਹੋ ਜੇ ਪੱਕਾ ਜਿਹੜਾ ਨਿਕਲੂਗਾ।
ਲਓ ਵੀ ਅੱਠ ਹੋ ਜੇ, ਸੱਤ ਹੋ ਜੇ, ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਸਿੰਗਲ ਹੱਡੀ ਆ ਉੱਤੋਂ, ਤੀਜਾ ਸੂਆ ਸੂਈ ਹੈ।
ਹਾਂਜੀ,
ਕੀ ਮੁੱਲ ਰਹੂਗਾ ਵੀਰੇ?
ਇਹ ਵੀ ਵੀਰ ਜੀ ਹਾਂ ਨਾ ਸੰਧੂ ਸਾਹਿਬ ਪਚਾਸੀ ਦਾ ਖੈਰ ਮਨਜਿੰਦਰ ਨੇ ਪੰਜ ਸੌ ਰੁਪਇਆ ਛੋਟ ਕਰਤੀ ਇਹ ਚ ਵੀ। ਚੱਲ
ਹਜ਼ਾਰ ਛੋਟ, ਚੁਰਾਸੀ ਹਜ਼ਾਰ ਦੀ ਆ, ਚੁਰਾਸੀ ਹਜ਼ਾਰ ਦੀ।
ਤੇਰਾ ਚੁਰਾਸੀ ਦੀ ਜਾਣਦੇ ਯਾਰ, ਮਨਜਿੰਦਰ ਨੂੰ ਨਹੀਂ ਮੋੜਨਾ।
ਇਹਦਾ ਕੀ ਪਠਾਇਆ ਹਜ਼ਾਰ ਹਜ਼ਾਰ ਜਾਣ
ਮੈਂ ਚੱਲ ਜਾਣਦੇ ਫਿਰ।
ਲਓ ਵੀ ਜੈਡ ਬਲੈਕ ਦੀ ਮੱਝ, ਦੋ ਚਾਰ ਥੋੜੇ ਪੂਛ ਤੇ ਮਗਰ ਵਾਲ ਵਾਈਟ ਆ।
ਹਾਂਜੀ,
ਇਧਰਲੇ ਪਾਸੇ ਇੱਕ ਤੁਹਾਨੂੰ ਮੱਝ ਦਿਖਾ ਦਿੰਨੇ ਆ, ਇਹ ਪਿੰਡ ਦੇ ਵਿੱਚੋਂ ਹੀ ਵੀਰ ਜੱਗੇ ਉਹਨੇ ਪਰਚੇਜ ਕੀਤੀ ਆ।
ਪਿੰਡੋਂ ਲਈ ਆਪਾਂ ਇਥੋਂ। ਹਾਂਜੀ
ਮੱਝ ਥੋੜੀ ਸਾਂਭਣ ਵਾਲੀ ਸੀਗੀ, ਬਾਕੀ ਸੂਆ ਕਰਮਾਂ ਵਾਲੀ ਦੂਜਾ ਹੀ ਓਰੀਜਨਲ ਵੀਰ ਆ, ਇਹਦਾ ਕੋਈ ਵੀ ਮੰਨ ਕੇ ਭਾਵੇਂ ਤੀਜਾ ਵੀ ਖਰੀਦਦਾਰੀ ਕਰ ਲੇ, ਹੈਗੀ ਵੈਸੇ ਦੂਜਾ।
ਹਾਂਜੀ, ਚੱਡਾ ਬਹੁਤ ਜ਼ਿਆਦਾ ਮਿਹਣ ਲੱਗਾ ਜੀ ਫਿਰ
ਆਹ ਦੇਖੋ ਆਰਡਰ ਲਈ ਵੀ ਬਹੁਤ ਕਮਾਲ, ਅੱਠ ਕਿਲੋ ਬੌਲਾ, ਇਹ ਵੀ ਅੱਜ ਭਲਕੀ ਚ ਸੂਈ ਹੈ।
ਬਿਲਕੁਲ ਜ਼ਿਆਦਾ ਅੱਠ ਕਿਲੋ ਪੱਕਾ ਹੀ ਬੋਲਾ ਹੋਊਗਾ ਥੱਲੇ ਦੇ ਕਰਮਾਂ ਵਾਲੀ ਦੇ। ਇਸ ਕੱਲ ਸੂਈ ਆ ਜੀ, ਪਰ ਸਰੀਰ ਪੱਖੋਂ ਥੋੜੀ ਜਿਹੀ ਮਾੜੀ ਆ ਤੇ ਸਾਂਭੀ ਹੁੰਦੀ ਤੇ ਮਿਸਾਂ ਬਾਰਾਂ ਕਿਲੋ ਬੋਲੇ ਸਟਾਰਟਿੰਗ ਕਰਨੀ ਸੀ।
ਹਾਂ, ਚਵਾਈ ਚੁਵੀ ਜਨ ਪੋਲੀ ਬਿਲਕੁਲ।
ਬਹੁਤ ਜ਼ਿਆਦਾ ਨਿੱਗਰ, ਬਹੁਤ ਜ਼ਿਆਦਾ ਚੋਣ।
ਲਓ ਵੀ ਨਿੱਗਰ ਚਵਾਈ ਹੈ, ਬਿਲਕੁਲ ਪੋਲੀ ਆ।
ਹਾਂਜੀ, ਤਿੰਨਾਂ ਮਈਆਂ ਨੂੰ ਕੋਈ ਭੂਰ ਛੱਟਾ ਨਹੀਂ।
ਤੇ ਕੀ ਮੁੱਲ ਇਹਦਾ ਕਰਤਾ?
ਇਹ ਸੱਤਰ ਦੀ ਕਿਹਾ ਸੀ, ਫਿਰ ਮਨਜਿੰਦਰ ਨੇ ਫੇਰ ਛੋਟ ਕਰਤੀ ਸੀ।
ਹਜ਼ਾਰ ਰੁਪਈਆ ਡਾਤਾ ਜੀ, ਇੱਕ ਘੱਟ ਸੱਤਰ ਦੀ ਮਿਲ ਜੂਗੀ।
ਇਹਨੇ ਹਜ਼ਾਰ ਡਾਦਾ।
ਠੀਕ ਹੈ ਜੀ, ਬਹੁਤ ਵਧੀਆ ਚੰਗੀ ਮੱਝ ਆ, ਕਰੋ ਕਰੋ ਪਹਿਲ ਕਦਮੀ।
ਹਾਂਜੀ
ਇੱਕ ਇਧਰ ਵਹਿੜ ਦਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਹੈ ਜੀ। ਇਹ ਜਰਸੀ ਬਰੀਡ ਦੇ ਵਿੱਚ ਹੀ ਵਹਿੜ ਆ, ਮਗਰ ਵੀ ਵੱਛੀ ਨੂੰ ਜਨਮ ਦਿੱਤਾ ਤੇ ਸੂ ਸਵਾ ਦੇ ਵਿੱਚ ਆ, ਹੁਣੇ ਕੋਈ ਘੰਟਾ ਜਾਂ ਦੋ ਤਿੰਨ ਘੰਟੇ ਪਹਿਲਾਂ ਸੂਈ ਆ।
ਹਾਂਜੀ, ਤਿੰਨ ਘੰਟੇ ਪਹਿਲਾਂ ਸੂਈ ਆ।
ਲਓ ਵੀ ਜੇਰ ਪਾਉਣੀ ਹਜੇ ਬਾਕੀ ਹੈ ਕਿ ਪਾਤੀ ਹੈ ਵੀਰੇ?
ਮੈਂ ਜੇਰ ਪਾਉਣੀ ਹੈ ਜੀ ਇਹਨੇ।
ਜੇਰ ਪਾਉਣੀ ਹਜੇ। ਸੂਆ ਓਰੀਜਨਲ ਦੂਜਾ ਹੀ ਹੈ ਨਾ, ਮੂੰਹੋਂ ਦੰਦੀ ਸਿੱਕੀ ਆ।
ਦੂਜਾ ਸੂਆ ਛਿੱਗੀ ਮੂੰਹ ਤੋਂ। ਹਾਂਜੀ, ਛਿੱਗੀ ਆ ਜੀ।
ਤੇ ਇਹਦਾ ਮੁੱਲ ਵੈਸੇ ਫੋਨ ਤੇ ਕਰ ਦਿੱਤਾ ਸੀ।
ਫੋਨ ਤੇ ਮੁੱਲ ਕਰਾਂ ਸੰਧੂ ਸਾਹਿਬ ਦਾ, ਕਿਉਂਕਿ ਫਿਰ ਆਪ ਹੀ ਵੈੜ ਆਪਾਂ ਲਈ ਆ ਮਹਿੰਗੀ।
ਲਓ ਵੀ ਮੁੱਲ ਇਹਦਾ ਫੋਨ ਤੇ ਜੱਗਾ ਵੀਰਾਂ ਦਾ ਵੀ ਮੁੱਲ ਫੋਨ ਤੇ ਕਰਾਂਗੇ, ਕਿਉਂਕਿ ਥੋੜੀ ਸਿੱਧੀ ਸੁੱਧੀ ਹੋ ਗਈ, ਹੋ ਸਕਦਾ ਫਿਰ ਸੇਲ ਕਰਨੀ ਪਵੇ ਦੁੱਧ ਤੇ ਲਿਆ ਕੇ।
ਹਾਂਜੀ।
ਧੰਨਵਾਦ, ਇੱਕ ਸ਼ਾਰਟ ਵੀਡੀਓ ਵੇਖ।